ਕਿਸੇ ਕੈਂਡੀਡੇਟ ਦੇ ਉੱਤੇ ਐਨਡੀਪੀਐਸ ਐਕਟ ਦੇ ਪਰਚੇ ਸਨ, ਉਹਨੇ ਨਾਮਜ਼ਦਗੀ ਪੱਤਰ ਭਰੇ ਸੀ, ਕੀ ਮਸਲਾ ਹੈ ਜੀ ਸਾਰਾ?
ਮੈਂ ਪਹਿਲੇ ਤੇ ਮੈਂ ਬ੍ਰਦਰ ਤੁਹਾਨੂੰ ਦੱਸਣਾ ਚਾਹੁੰਦਾ, ਕਿਸੇ ਕੈਂਡੀਡੇਟ ਦੇ ਨਹੀਂ, ਬਾਈ ਨੇਮ ਉਹਦੇ ਤੇ ਆਬਜੈਕਸ਼ਨ ਕੀਤਾ ਸੀ ਅਸੀਂ, ਔਰ ਉਹ ਬੰਦਾ ਰਕੇਸ਼ ਕੁਮਾਰ ਰੌਕੀ ਸੀ, ਜਿਹੜਾ ਕਿ ਖਾਨਪੁਰ, ਹਰਦੋ ਖਾਨਪੁਰ ਤੋਂ, ਜਿਹਨੇ ਆਪਣੀ ਨਾਮਜ਼ਦਗੀ ਦੇ ਪੱਤਰ ਦਾਖਲ ਕੀਤੇ ਸੀ ਔਰ ਉਹਨੂੰ ਜਿਹੜਾ ਸਿਲੈਕਟ ਕੀਤਾ ਸੀ, ਜਿਹੜੀ ਕਿ ਟਿਕਟ ਦੇ ਕੇ ਪੰਜਾਬ ਤੋਂ ਆਮ ਆਦਮੀ ਪਾਰਟੀ ਨੇ ਆਪਣੇ ਕਾਗਜ਼ਾਂ ਵਿੱਚ, ਆਪਣੀ ਲਿਸਟ ਦੇ ਵਿੱਚ ਉਹਨੂੰ ਆਪਣਾ ਕੈਂਡੀਡੇਟ ਬਣਾ ਕੇ ਉਹਨੂੰ ਭੇਜਿਆ ਸੀ, ਉਮੀਦਵਾਰ ਬਣਾ ਕੇ।
ਜੀ।
ਔਰ ਜਦ ਕਿ ਉਹ ਵਿਅਕਤੀ ਜਿਹੜਾ ਐਫੀਡੇਵਿਟ ਲਿਖਦਾ ਆ, ਉਹਦੇ ਵਿੱਚ ਲਿਖਦਾ ਵੀ ਮੈਂ ਕੋਈ ਸਜ਼ਾ ਨਹੀਂ ਕੱਟੀ ਹੋਈ। ਇਹ ਦੱਸਣਾ ਚਾਹੁੰਦਾ ਮੈਂ, ਜਿਹੜਾ ਐਫੀਡੇਵਿਟ ਦੇਣਾ ਹੁੰਦਾ ਆ, ਉਹਦੇ ਵਿੱਚ ਆਪਾਂ ਇਹਨੂੰ ਕਲੀਅਰ ਕਰਨਾ ਹੁੰਦਾ ਆ, ਇਲੈਕਸ਼ਨ ਕਮਿਸ਼ਨ ਨੂੰ ਦੱਸਣਾ ਹੁੰਦਾ ਆ, ਪਬਲਿਕ ਨੂੰ ਦੱਸਣਾ ਹੁੰਦਾ ਆ ਵੀ ਮੇਰੇ ਤੇ ਕੋਈ ਜੁਰਮ ਮੈਂ ਕੀਤਾ, ਨਹੀਂ ਕੀਤਾ, ਮੇਰੇ ਤੇ ਕੋਈ ਕੇਸ ਚੱਲਦਾ, ਨਹੀਂ ਚੱਲਦਾ। ਉਹਨੇ ਇਦਾਂ ਦੀ ਕੋਈ ਗੱਲ ਨਹੀਂ ਕੀਤੀ ਔਰ ਇਹਨਾਂ ਚੀਜ਼ਾਂ ਨੂੰ ਲੁਕੋਇਆ। ਔਰ ਅਸੀਂ ਜਾ ਕੇ ਉਹਦੀਆਂ ਜਿਹੜੀਆਂ ਸੀਗੀਆਂ ਬੈਕਗ੍ਰਾਉਂਡ ਜੋ ਵੀ ਸੀ, ਉਹਦੇ ਪੇਪਰ ਸੀਗੇ 2017 ਦੇ, ਉਹ ਲੈ ਕੇ ਆਂਦੇ। ਲੈ ਕੇ ਤੇ ਅਸੀਂ ਮਾਣਯੋਗ ਆਰਓ ਸਾਹਿਬ, ਡੀਸੀ ਮੈਡਮ ਜਿਹੜੇ ਕਿ ਇੱਥੇ ਪ੍ਰਕਿਰਿਆ ਚਲਾ ਰਹੇ, ਉਹਨਾਂ ਨੂੰ ਦੱਸਿਆ ਵੀ ਇਹ ਜਿਹੜਾ ਬੰਦਾ ਆ ਰਕੇਸ਼ ਕੁਮਾਰ ਰੌਕੀ, ਇਹ 55 ਦਿਨ ਸਜ਼ਾ ਕੱਟ ਕੇ ਆਇਆ ਜੇਲ੍ਹ ਦੇ ਅੰਦਰ, 10,000 ਰੁਪਇਆ ਜੁਰਮਾਨਾ ਭਰ ਕੇ ਆਇਆ ਔਰ ਇਹਦੇ ਤੇ ਹਜੇ ਵੀ ਜਿਹੜਾ ਹੈ ਉਹ ਕੇਸ ਚੱਲਦਾ। 500 ਗੋਲੀ ਟਰਾਮਾਡੋਲ ਦੀ ਇਹਦੇ ਕੋਲੋਂ ਫੜ ਹੋਈ ਸੀ। ਐਨਡੀਪੀਸੀਐਸ ਦੇ ਵਿੱਚ, ਐਨਡੀਪੀਐਸ ਦੇ ਵਿੱਚ ਇਹ ਜਿਹੜਾ ਸੀ, ਇਹ ਕੱਟ ਕੇ ਆਇਆ ਸਜ਼ਾ ਨਸ਼ਾ ਤਸਕਰਾਂ ਦੇ ਵਿੱਚ। ਉਹਨੇ ਖੁਦ ਤਸੱਬਰ ਕੀਤਾ ਇਸ ਗੱਲ ਨੂੰ ਵੀ ਮੇਰੇ ਕੋਲੋਂ 500 ਗੋਲੀ ਫੜ ਹੋਈ ਆ ਟਰਾਮਾਡੋਲ ਦੀ। ਔਰ ਐਸੇ ਵਿਅਕਤੀਆਂ ਨੂੰ ਇਹ ਸਿਲੈਕਟ ਕਰਦੇ ਆ ਵੀ ਇਹ ਸਾਡੇ ਕੈਂਡੀਡੇਟ ਆ ਜੀ।
ਮੰਨਦੇ ਹੋ ਕਿ ਸਰਕਾਰ ਨਸ਼ੇ ਦੇ ਉੱਤੇ ਇੱਕ ਮੁਹਿੰਮ ਚਲਾ ਰਹੀ ਹੈ, ਦੂਸਰੇ ਪਾਸੇ ਕਿ ਅਜਿਹੇ ਜਿਹੜੇ ਆਦਮੀ ਹੈ, ਇਹਨਾਂ ਨੂੰ ਟਿਕਟ ਦੇਣਾ ਕਿੰਨਾ ਕੁ ਲੋਕਾਂ ਦੇ ਨਾਲ ਧੋਖਾ ਆ?
ਮੈਂ ਕੱਲ੍ਹ ਵੀ ਇੱਕ ਗੱਲ ਕਹੀ ਸੀ, ਇਹ ਸਭ ਤੋਂ ਵੱਡਾ ਗੁਨਾਹ ਆ। ਲੋਕ ਤੁਹਾਨੂੰ ਆਪਣਾ ਚੁਣਦੇ ਆ ਨੁਮਾਇੰਦਾ, ਵੀ ਜਦ ਕਿ ਸਾਡੇ ਕਦੀ ਕੋਈ ਆਪੱਤੀ ਆਏ ਜਾਂ ਕੋਈ ਇਸ ਤਰ੍ਹਾਂ ਦੇ ਹੋਣ ਤੇ ਉਹਨਾਂ ਨੂੰ ਰੋਕਿਆ ਜਾ ਸਕੇ। ਜਦੋਂ ਮਤਲਬ ਉਹ ਪੰਜਾਬੀ ਦੀ ਇੱਕ ਕਹਾਵਤ ਆ ਕਿ ਕੁੱਤੀ ਰਲ ਗਈ ਚੋਰਾਂ ਨਾਲ, ਜਿਹੜੀ ਕੁੱਤੀ ਚੋਰਾਂ ਨਾਲ ਰਲ ਗਈ, ਕਾਹਦਾ ਸ਼ਿਕਵਾ ਹੋਰਾਂ ਨਾਲ? ਕੁੱਤੀ ਰਲ ਗਈ ਚੋਰਾਂ ਨਾਲ, ਕਾਹਦਾ ਸ਼ਿਕਵਾ ਹੋਰਾਂ ਨਾਲ?
ਠੀਕ ਹੈ ਜੀ, ਠੀਕ ਹੈ।
ਦੋ ਚ ਸਜ਼ਾ ਹੋਈ ਸੀਗੀ ਵੈਸੇ, ਇਹਨੂੰ ਆਫ ਦਾ, ਉਹਨੂੰ ਦੋ ਪਰਚਿਆਂ 'ਚ ਸਜ਼ਾ ਹੋਈ ਸੀ। ਇੱਕ 'ਚ 10,000 ਰੁਪਏ ਜੁਰਮਾਨਾ ਹੋਇਆ ਸੀਗਾ ਤੇ ਉਹਨੂੰ 55 ਦਿਨ ਦੀ ਸਜ਼ਾ, ਜਿਹਦਾ ਆਲਰੇਡੀ ਇੱਕ ਪਰਚਾ ਪੈਂਡਿੰਗ ਟਰਾਇਲ ਤੇ ਚੱਲ ਰਿਹਾ, ਸੈਸ਼ਨ ਸੈਸ਼ਨ, ਹਾਂ, ਸੈਸ਼ਨ ਤੇ ਚੱਲ ਰਿਹਾ।
ਹਲੇ ਉਹਦੇ 'ਚ ਸਜ਼ਾ ਠੀਕ ਹੈ ਜੀ।
ਹਾਂਜੀ, ਰਕੇਸ਼ ਕੁਮਾਰ ਰੌਕੀ ਉਹਦਾ ਨਾਮ ਹੈ।
ਓਕੇ ਜੀ।
ਹਾਂਜੀ, ਤੇ ਉਹ ਬੰਦੇ ਨੇ ਕਿਹਾ ਸੀ, ਕਾਕੇ ਉਹ ਇੱਕ ਪੇਪਰ ਪਏ ਹੋਣੇ ਅੰਦਰ ਲਿਆ, ਤੇ ਨਾਲੇ ਮੁੰਡਿਆਂ ਲਈ ਚਾਹ ਫਸਟ ਕਲਾਸ ਜੀ।
ਗੱਡੀ ਸਰ ਭਾਈ ਲਗੇ ਪਏ ਗੱਡੀ ਹੈ।
ਅੱਛਾ।
ਚਲੋ ਆ ਜਾਓ।
ਚਲੋ, ਕੋਈ ਗੱਲ ਨਹੀਂ।